ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਮੱਝਾਂ ਦੇ ਤੁਹਾਨੂੰ ਪੰਜ ਵਿਖਾਉਣੀਆਂ ਵਾ। ਸਾਹਮਣੇ ਤੁਸੀਂ ਦੇਖ ਸਕਦੇ ਚਾਰ ਹੀ ਆ, ਇੱਕ ਮੱਝ ਹਲੇ ਆਉਂਦੀ ਆ, ਹੋ ਸਕਦਾ ਵੀ ਵੀਡੀਓ 'ਚ ਵੀਡੀਓ ਬਣਦੇ ਬਣਦੇ ਆ ਹੀ ਜਾਵੇ, ਨਹੀਂ ਤਾਂ ਕੋਈ ਵੀਰ ਉਹਨਾਂ ਦੀ ਕੋਈ ਵੀਡੀਓ ਮੰਗਵਾ ਸਕਦਾ ਵੀਰ ਜੀ ਉਹਨਾਂ ਤੋਂ। ਤੇ ਗੱਲਬਾਤ ਆਪਾਂ ਹਰਪਾਲ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਰਵੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ?
ਠੀਕ ਠਾਕ ਚਾਹੀਦਾ ਰਵੀ।
ਵੇਗੀਆਂ ਉਧਰ ਵਾਲੀਆਂ ਤੋਕੜਾਂ ਗੱਭਣਾਂ ਗਾਵਾਂ ਫਿਰ?
ਉਦਣ ਵਾਲੀਆਂ ਹਰਵੀ ਤੁਹਾਨੂੰ ਦੱਸਿਆ ਵੀ ਪਤਾ ਨਹੀਂ ਕਿੰਨਾ ਕੀ ਫੋਨ ਆਇਆ।
ਠੀਕ ਆ।
ਹਾਂਜੀ ਹਾਂਜੀ, ਉਹ ਪਹਿਲੇ ਫੋਨ ਤੇ ਹਰਵੀ ਜੀ ਵੇਖ ਗਏ ਆ ਬਾਅਦ ਚ ਆਪਣੀਆਂ।
ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਸਾਰੀਆਂ ਮੱਝਾਂ ਹੀ ਆ?
ਹਾਂ, ਅੱਜ ਮੱਝਾਂ ਹਰਵੀ ਜੀ, ਉਹ ਵਹਿੜਾਂ ਵੀ ਚੰਗੀਆਂ, ਚੰਗੇ ਰਿਕਾਰਡ ਵਾਲੀਆਂ ਐ।
ਹਾਂਜੀ, ਚੰਗੀਆਂ ਤੋਕੜਾਂ ਗੱਭਣਾਂ ਸੀ ਵਾਲੀ।
ਹਾਂ ਹਾਂ, ਤੋਕੜਾ ਗੱਭਣਾ ਸੀ।
ਠੀਕ ਆ।
ਹਾਂਜੀ, ਅੱਜ ਚਾਰ ਮੱਝਾਂ ਹਰਵੀ ਜੀ, ਇਹ ਇੱਕ ਆਉਣ ਡਈ ਆ, ਉਹ ਆਈ ਜਾਊ।
ਤੇ ਇੱਕ ਆਉਂਦੀ ਆ, ਉਹ ਵੀ ਅਜੇ ਆ ਹੀ ਜਾਊਗੀ ਨਾ ਹੁਣ।
ਇਹਨਾਂ ਚੌਂ ਚੋਂ ਵੀ ਇੱਕ ਵੇਗੀ ਆਪਣੀ।
ਅੱਛਾ, ਇੱਕ ਵਿਕੀ ਆ।
ਹਾਂ,
ਠੀਕ ਹੈ, ਤੇ ਮਤਲਬ ਟੋਟਲ ਵਿਕਣ ਵਾਲੀਆਂ ਚਾਰ ਹੀ ਆ।
ਚਾਰ ਹੀ ਆ।
ਤੇ ਜਿਹੜੀ ਆਉਂਦੀ ਆ ਉਹ ਕਿਹੋ ਜਿਹੀ ਆ?
ਉਹ ਵੀ ਚੰਗੀ ਮੱਝ ਹਰਪ੍ਰੀਤ ਜੀ, ਦੁੱਧ ਉਹਦੇ ਥੱਲੇ ਮੌਜੂਦ ਚੌਦਾਂ ਕਿਲੋ ਤਿਆਰ ਆ, ਤਿਆਰ ਆ, ਮਗਰ ਕੱਟੀ ਆ।
ਕਿੰਨੇ ਕੁ ਦੁੱਧ ਵਾਲੀ? ਤਿਆਰ ਮੌਕੇ ਤੇ, ਮਗਰ ਕੱਟੀ। ਤੇ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਸੂਈ ਨੂੰ ਹਰਪ੍ਰੀਤ ਜੀ ਉਹਨੂੰ ਹੋ ਹੀ ਗਿਆ ਮੇਰੇ ਖਿਆਲ ਨਾਲ ਵੀ ਵੀਹਾਂ ਤੋਂ ਅੰਦਰ ਹੀ ਸੂਈ ਆ।
ਅੱਛਾ, ਤੇ ਰੇਟ ਜਾਇਜ਼ ਹੀ ਰਹੂਗਾ ਉਹਦਾ ਵੀ?
ਹਾਂ ਜੈ ਜੀ ਹਰਪ੍ਰੀਤ ਜੀ, ਵੀਡੀਓ ਆਈ ਆਪਾਂ ਦਿਖਾ ਹੀ ਦੇਵਾਂਗੇ।
ਠੀਕ, ਜੇ ਤੇ ਮੰਨ ਲਓ ਵੀਡੀਓ ਬਣਾਉਂਦੇ ਬਣਾਉਂਦੇ ਆ ਗਈ ਤੇ ਠੀਕ ਆ, ਨਹੀਂ ਤੇ ਕੋਈ ਵੀਰ ਉਹਦੀ ਵੀਡੀਓ ਮੰਗਾ ਲੇ ਹਨਾ।
ਆ ਗਈ। ਹਾਂ, ਵੀਡੀਓ ਬਣਾ ਪਾ ਲੇਗਾ।
ਠੀਕ ਆ, ਵੀਡੀਓ ਪੂਰੀ ਵੇਖੇ ਜ਼ਰੂਰ, ਹੋ ਸਕਦਾ ਐਂਡ ਤੇ ਉਹ ਵਿਖਾਈਏ ਆਪਾਂ ਤੁਹਾਨੂੰ। ਤੇ ਚਲੋ ਹੁਣ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ। ਚੰਗੇ ਪਿੱਠ ਪੁੜੇ ਦੀ ਅੱਜ ਮੱਝਾਂ ਸਾਰੀਆਂ ਚੰਗੀਆਂ ਭਾਰੀਆਂ ਵਾ। ਤੇ ਆ ਜੇ ਬੱਚਾ ਇਹਦਾ, ਆਹ ਕੱਟੀ ਜੇ ਇਹਦੇ ਮਗਰ।
ਹਾਂ, ਕੱਟੀ ਹਰਪ੍ਰੀਤ ਜੀ।
ਕਿੰਨੇ ਕੁ ਦਿਨਾਂ ਦੀ ਹੋਊਗੀ?
ਹਰਪ੍ਰੀਤ ਜੀ, ਇਹ ਪੰਦਰਾਂ ਦਿਨ ਹੋ ਗਏ ਸੂਈ ਨੂੰ, ਮੈਲਾ ਡਈ ਆ ਜੇ ਬੜਾ ਮਾਰਨ ਝੋਟੀ, ਤੇ ਦੂਜਾ ਸੂਆ ਸੂਈ ਜੀ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਜੇ?
ਦੁੱਧ ਹਰਪ੍ਰੀਤ ਜੀ ਮੱਝ ਐਰਕੀ ਉਹਨੂੰ ਦੇਣੀ ਆ ਜਿਹਨੇ ਦੋ ਟਾਈਮ ਮੇਰੇ ਘਰ ਆਣ ਕੇ ਚੋਣੀ ਆ।
ਅੱਛਾ,
ਸੋਲਾਂ ਲੀਟਰ ਇਹਦੇ ਥੱਲੇ, ਚੌਦਾਂ ਲੀਟਰ ਠੰਡਾ ਕਰਕੇ ਇੱਥੇ ਬਣਾ ਕੇ ਦੇਣਾ ਆਪਾਂ।
ਚੌਦਾਂ ਲੀਟਰ ਬਿਲਕੁਲ ਜਿਹੜਾ ਮਿੰਤੀ ਕਰਾ।
ਹੈਗਾ ਸੋਲਾਂ ਹੈ, ਆਪਾਂ ਚੌਦਾਂ ਕਿਲੋ ਦੇ ਐਂ ਠੰਡਾ ਰੋੜਵਾਂ ਤੋਂ ਬਣਾ ਕੇ ਦੇਵਾਂਗੇ ਇਹਦੇ।
ਅੱਛਾ, ਤੋ ਤੋਰ ਦੋ ਫਿਰ ਇੱਕ ਵਾਰੀ।
ਹਾਂ,
ਤੇ ਬਾਕੀ ਹਵਾਨੇ ਦੇ ਨਾੜਾਂ ਇਹਦੀਆਂ ਇੱਕ ਵਾਰੀ ਦੇਖ ਸਕਦੇ, ਦੋਵਾਂ ਪਾਸੇ ਹੀ ਇਸ ਤਰ੍ਹਾਂ ਵਾ।
ਆ ਨਾੜਾਂ ਦਿਖਾ ਦੋ ਹਰਪ੍ਰੀਤ ਜੀ।
ਚੰਗੀ ਮਿਲਕ ਵੀ ਲੱਗੀ ਤੇ ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਤੋਰ ਦੋ।
ਹਰਪ੍ਰੀਤ ਜੇ ਤਿੰਨ ਕਿਲੋ ਤੋਂ ਗਾੜ ਘੱਟ ਹੋਵੇ ਮੱਝ ਮੇਰੀ ਦੀ ਤਾਂ ਮੱਝ ਵੀ ਫ੍ਰੀ ਦਊਂਗਾ।
ਅੱਛਾ ਅੱਛਾ, ਠੀਕ ਹੈ,
ਹਾਂ, ਇਹ ਸਾਰੇ ਜਿੰਨੇ ਵੀਰ ਨੇ ਆਉਣਾ, ਸ਼ਰਤਾਂ ਸਾਰੀਆਂ ਮੰਨ ਕੇ ਫੇਰ ਆਵੇ।
ਠੀਕ ਆ।
ਹਾਂਜੀ,
ਬਾਕੀ ਖੜੇ ਕੋਈ ਵੀਰ ਆਪਣੀ ਦੋ ਟਾਈਮ ਚ ਹੋ ਗਈ।
ਬਸ ਬਸ ਚਵਾ ਕੇ ਦੇਣੀ ਹੈ ਹਰਪ੍ਰੀਤ ਜੀ।
ਚੰਗੇ ਕੱਦ ਕਾਠ ਦੀ ਆ ਤੇ ਚੰਗੇ ਪਿੱਠ ਪੁੜੇ ਦੀ ਹੈ ਜਿਹੜੀ।
ਹਰਪ੍ਰੀਤ, ਜਿਹਦੇ ਕੋ ਵੀਰ ਕੋ ਆਪਣੇ ਕੋ ਆਈ ਨਾ, ਉਹ ਕੋ ਪੰਜ ਮੱਝਾਂ ਆ ਗਈਆਂ, ਵੱਡੀਆਂ ਲਈਆਂ ਆ।
ਅੱਛਾ।
ਆਂਦਾ ਪਹਿਲੇ ਸੂਏ ਨੇ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਏ, ਤੇ ਹੁਣ ਵੀ ਮਹਾਰਾਜ ਦੀ ਕਿਰਪਾ ਨਾਲ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਦੁੱਧ ਤੇ ਆ ਨਾ, ਇਹਨੇ ਮੈਲਾ ਮੂਲਾ ਮਾਰ ਕੇ ਫਿਰ ਵੀਹ ਕਿਲੋ ਲੱਗ ਬਣੇ ਜਾਊਗੀ।
ਅੱਛਾ। ਹਾਂਜੀ। ਚਲੋ ਜਿਹੜਾ ਮੌਕੇ ਤੇ ਜਿਹੜਾ ਚੌਦਾਂ ਤਿਆਰ ਆ,
ਮੌਕੇ ਤੇ ਚੌਦਾਂ ਪੰਦਰਾਂ ਕਿਲੋ ਤੇ ਤਿਆਰ ਆ ਨਾ ਹਰਪ੍ਰੀਤ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਮੰਗਣ ਨੂੰ ਇਹਨਾਂ ਨੇ ਮੱਝਾਂ ਦਾ ਲੋਕੀ ਡੇਢ ਮੰਗੇ, ਸੱਠ ਮੰਗੀ ਜਾਂਦੇ ਆ, ਆਪਾਂ ਇੱਕ ਤੀਹ ਦੀ ਦੇ ਦਈਏ।
ਹਾਂਜੀ। ਵਿੱਚੋਂ ਕਰ ਦਈਏ ਕਮਾਨਤਾ ਨਾ, ਇੱਕ ਪੰਜੀ 'ਚ ਪਹੁੰਚ ਕਰ ਦਈਏ।
ਕਰਾ ਲਓ ਜੋ ਕਰਾਉਣਾ ਹਰਪ੍ਰੀਤ ਜੀ। ਹਰਪ੍ਰੀਤ ਜੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇਵਾਂਗੇ, ਉਹ 'ਚੋਂ ਛੋਟ ਕਰ ਦਾਂਗੇ ਪਹੁੰਚ ਵਿੱਚ ਹਰਪ੍ਰੀਤ ਜੀ ਵਿੱਚ।
ਅੱਛਾ, ਪਹੁੰਚ ਵਿੱਚੇ ਸੌ ਕਿਲੋਮੀਟਰ ਤੱਕ। ਤੇ ਹੁਣ ਇੱਕ ਆਹ ਮੱਝ ਇਹ ਵੀ ਚੰਗੇ ਕੱਦ ਕਾਠ ਦੀ ਆ, ਥਣ ਇਹਦੇ ਆਪਾਂ ਦੇਖ ਸਕਦੇ। ਬਾਕੀ ਇਹਦਾ ਇੱਕ ਉਹ ਥਣ ਸੈਂਟਰ 'ਚ ਇੱਕ ਪਰਲੇ ਪਾਸੇ ਵੱਖਰਾ ਲੱਗਾ ਵਾ,
ਉਹ ਵੀ ਹਰਪ੍ਰੀਤ ਜੀ ਚੱਲਦਾ ਜੀ, ਉਹ ਵੀ ਦਿਖਾ ਦਿਓ।
ਚੱਲਦਾ ਹੀ ਆ, ਤੇ ਉਹ ਵੱਖਰਾ ਵਾ ਜਿਹੜਾ ਸੈਂਟਰ 'ਚ ਆ।
ਹਾਂ,
ਤੇ ਬਾਕੀ ਆ ਚਾਰੇ ਥਣ ਇਹੋ ਜਿਹੇ ਸਾਈਜ਼ ਦੇ ਆ ਜਿਹੜੇ।
ਸਿੰਘ ਸੁੰਗ ਹਰਪ੍ਰੀਤ ਦਾ ਪੇਟ ਪੁੱਠਾ ਦਿਖਾਓ ਇਹਦਾ ਵੀ।
ਤੇ ਦੱਸ ਦਈਏ ਇਹਦੇ ਬਾਰੇ ਫਿਰ।
ਦੁੱਧ ਹਰਪ੍ਰੀਤ ਥੱਲੇ ਮਿਣ ਕੇ ਲਾਇਆ ਨੌ ਦਸ ਕਿਲੋ, ਇਹਨੇ ਜੀ ਨਹੀਂ ਲਾਇਆ, ਬੱਚਾ ਨਹੀਂ ਇਹਦਾ ਹੈਗਾ।
ਅੱਛਾ, ਬੱਚੇ ਤੋਂ ਬਿਨਾਂ ਹੀ ਆ।
ਬੱਚਾ ਹਿਸਾਬ ਲਓ ਵੀ ਉਹਨੇ ਮਹੀਨੇ ਸੂਈ, ਸਾਨੂੰ ਨਹੀਂ ਪਤਾ ਮਹੀਨੇ ਸੂਈ ਤੇ ਡੇਢ ਦੀ ਸੂਈ ਆ, ਠੀਕ ਆ।
ਠੀਕ ਆ।
ਉਹਨਾਂ ਨੇ ਤਾਂ ਮਹੀਨੇ ਸੂਈ ਆ ਤੇ ਦੁੱਧ ਹੁਣ ਇਹਦੇ ਥੱਲੇ ਜਿਹਦਾ ਘਟ ਗਿਆ ਦੁੱਧ ਅੱਠ ਕਿਲੋ ਆ, ਤੇ ਸੱਤਾਂ ਕਿਲੋ ਦੀ ਫੁੱਲ ਗਰੰਟੀ ਆ।
ਅੱਛਾ। ਠੀਕ ਆ, ਤੋਰੋ ਫਿਰ।
ਹਾਂਜੀ, ਇਹ ਹਰਪ੍ਰੀਤ ਜਦੋਂ ਤੁਹਾਨੂੰ ਪਤਾ ਹੁੰਦੀਆਂ ਕਈ ਵਾਰ ਡੰਗਰ ਜੀ ਨਹੀਂ ਲਾਉਂਦੇ।
ਹਾਂਜੀ ਹਾਂਜੀ। ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਸੋਹਣੀ ਝੋਟੀ ਆ ਤਰ੍ਹਾਂ, ਡਰਦੀ ਥੋੜਾ ਜਿਹਾ ਸਾਡੇ ਤੋਂ। ਤੇ ਇਹਦਾ ਫਿਰ ਮੁੱਲ
ਮੁੱਲ ਵੀ ਛੋਟਾ ਹੀ ਹੈ ਇਹਦਾ, ਇਹ ਬਾੜ 'ਚ ਪਹੁੰਚ ਕਰ ਦਾਂਗੇ।
ਕਿੰਨਾ? ਠੀਕ ਆ।
ਹਾਂਜੀ,
ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਸੌਣ ਪੁਣੇ ਦਾ ਵੀ ਜਿਹੜਾ।
ਹਾਂ, ਸੋਹਣ ਪੁਣਾ ਬੜਾ ਹਰਪ੍ਰੀਤ ਜੀ।
ਹਾਂਜੀ
ਇਹ ਮੰਨ ਲਓ ਵੀ ਗਾਂ ਨੂੰ ਤਿਆਰ ਹੋ ਗਈ ਤੇ ਇਹ ਵੀ ਇੱਕ ਵੀਹ ਇੱਕ ਪੰਜੀ ਦੀ ਵਿਕਣੀ, ਜਿੱਡਾ ਕੱਦ ਕਾਠ ਜਿੱਡੀ ਸੋਹਣੀ ਹੈ।
ਹਾਂਜੀ ਹਾਂਜੀ।
ਪਹਿਲਾ ਸੂਆ ਜੋ ਹਰਕੀ ਇਹਦਾ।
ਠੀਕ ਆ।
ਹਾਂ, ਕੋਈ ਨਹੀਂ ਕਰ ਦਾਂਗੇ ਹਰਪ੍ਰੀਤ ਜੀ, ਕਰ ਦਾਂਗੇ।
ਬਾਕੀ ਵਿੱਚ ਮੌਕੇ ਤੇ ਮਾਨਤਾਨ ਤੇ ਕਰੋਗੇ? ਠੀਕ ਆ। ਤੇ ਹੁਣ ਆਹ ਮੱਝ ਜਿਹੜੀ, ਅੱਛਾ, ਇਹ ਵੇਗੀ, ਇਹ ਕਿੱਥੇ ਜਾਣੀ ਜੇ?
ਇਹ ਵੇਗੀ ਹਰਪ੍ਰੀਤ ਜੀ, ਇਹ ਸੰਗਰੂਰ ਜਾਣੀ ਹਰਪ੍ਰੀਤ ਜੀ, ਇਹ ਸੰਗਰੂਰ ਜਾਣੀ।
ਅੱਛਾ, ਇਹ ਸੰਗਰੂਰ ਜਾਣੀ ਹੈ। ਇਹਦੇ ਕੋਲ ਕਿੰਨਾ ਦੁੱਧ?
ਦੁੱਧ ਇਹ ਗਿਆਰਾਂ ਕਿਲੋ ਤਿਆਰ ਹੈ ਜੀ, ਬਣਾ ਕੇ ਦਿੱਤਾ ਆਪਾਂ।
ਠੀਕ ਹੈ। ਅੱਛਾ, ਇਹਦੀ ਓਕੇ ਪਾਸ ਕਰਾਤੀ ਹੈ ਸਾਰਾ ਕੁਝ।
ਹਾਂ, ਚੁਆਈ ਕਰ ਹਾਂ ਕਰਾਤੀ ਹੈ।
ਤੇ ਹੁਣ ਇੱਕ ਆਹ ਮੱਝ ਹੈ, ਕੱਦ ਤੇ ਬਹੁਤਾ ਵੱਡਾ ਨਹੀਂ ਆ, ਪਰ ਥੱਲਿਓਂ ਬੜੀ ਆ।
ਹਾਂ, ਥੱਲੇ ਹਰਪ੍ਰੀਤ ਜੀ ਦਿਖਾਓ। ਉਹ ਹਰਪ੍ਰੀਤ ਸਿਆਣੇ ਆਂਦੇ ਹੁੰਦੇ ਆ, ਮੇਰੇ ਉੱਚੇ ਵਾਲੇ ਮੇਰੇ ਗੁਣ ਵੇਖੋ, ਉਹ ਗੱਲ ਹੈ ਚ ਆ।
ਥੱਲਿਓਂ ਜਿਹੜੇ। ਠੀਕ ਹੈ।
ਮਗਰ ਕੱਟੀ ਜੋ ਪਰਸੋਂ ਰਾਤ ਦੀ ਸੂਈ ਜੇ ਹਰਪ੍ਰੀਤ ਜੀ।
ਹਾਂ, ਨੀਲੀ ਦੀ ਕੱਟੀ ਜੇ ਮਗਰ।
ਹਾਂਜੀ, ਲੀਲੀ ਦੀ ਕੱਟੀ ਜੇ ਆ, ਕੱਟ ਵੀ ਦਿਖਾ ਦਿਓ ਝੋਟੀ ਦਾ।
ਚਲੋ ਤੋਰ ਦੇ ਕਰੀ ਨੂੰ, ਕੱਦ ਇਹਦਾ ਹਿਸਾਬ ਦਾ ਹੀ ਆ।
ਹਾਂ, ਛੋਟਾ ਜਿਹਾ ਤੁਸੀਂ ਕਰ ਲਓ।
ਬਾਕੀ ਕੋਈ ਵੀਰ ਸਾਂਭ ਕਰੂਗਾ ਤੇ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ। ਤੇ ਇਹਦਾ ਫਿਰ ਮੁੱਲ
ਮੁੱਲ ਰੁਪਈਏ ਦਾ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਕਿ ਵਿੱਚੋਂ ਕਰਨਾ ਕੋਈ ਮਾਨਤਾਨ?
ਹਾਂਜੀ, ਤੁਸੀਂ ਕਰਾ ਲਓ ਜੋ ਕਰਾਉਣਾ ਰੁਪਈਏ।
ਕਿੰਨੇ ਦੀ ਆਪ ਹੀ ਕਰ ਦਿਓ ਜੀ ਅਸੀਂ।
ਦਸ ਹੀ ਡਾ ਦਾਂਗੇ ਰੁਪਈਏ, ਪਚਵੰਜਾ ਹੀ ਦੇ ਦਾਂਗੇ, ਕਰ ਦਾਂਗੇ ਰੁਪਈਏ, ਕਰ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ ਪਹੁੰਚ ਕਰ ਦੋਗੇ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰ ਜੀ ਇਸ ਟਾਈਮ ਅੱਠ ਕਿਲੋ ਬੋਲਾ ਤਿਆਰ ਜੀ।
ਅੱਛਾ।
ਘਰ ਵਾਲਿਆਂ ਦੇ ਵੀ ਅਸੀਂ ਹੁਣ ਚੱਲ ਕਿਹੜੀ ਚੋਈ, ਉਹਨਾਂ ਦੇ ਯਕੀਨ ਤੇ ਆਉਂਦਾ ਗਿਆਰਾਂ ਬਾਰਾਂ ਕਿਲੋ ਦੁੱਧ ਦਿੰਦੀ ਹੈ।
ਅੱਛਾ,
ਤੇ ਹਰਵੀ ਜੀ ਦੇ ਹਿਸਾਬ ਨਾਲ ਥਣ ਭਾਨਾ ਲੱਗਾ, ਇਹਨੇ ਦੇਈ ਜਾਣਾ।
ਚਲੋ ਕਰੇ ਸਾਂਭ ਕਰੂਗਾ ਤੇ ਆਪ ਠੀਕ ਹੈ।
ਹਾਂ, ਸਾਂਭ ਕਰੂਗਾ ਤੇ ਨਹੀਂ ਦਸ ਕਿਲੋ ਤੇ ਪੱਕਾ ਹੀ ਆਣਾ। ਹਾਂਜੀ,
ਤੇ ਠੀਕ ਹੈ, ਤੇ ਬਾਕੀ ਉਹ ਮੱਝ ਫਿਰ ਅਜੇ ਪਹੁੰਚੀ ਨਹੀਂ ਆਪਣੀ,
ਕੋਈ ਗੱਲ ਨਹੀਂ ਹਰਬੀ, ਨਹੀਂ ਪਹੁੰਚੀ ਇਹਦੀ ਵੀਡੀਓ ਕਿਸੇ ਵੀਰ ਭਰਾ ਵਾਂਗੂ ਨੂੰ ਦੇ ਦਾਂਗੇ।
ਕੋਈ ਮੰਗਾ ਲੇ ਹਨਾ ਵੀਡੀਓ ਉਹਦਾ ਵੀ ਚੌਦਾਂ ਲੀਟਰ ਉਹਦੇ ਕੋਲ ਦੁੱਧ ਤਿਆਰ ਜਿਹੜਾ ਮੌਕੇ ਤੇ।
ਹਾਂ, ਮੰਗਾ ਲੈ। ਹਾਂਜੀ ਹਾਂਜੀ, ਤਿਆਰ ਤਿਆਰ ਵੱਡੀਆਂ ਝੋਟੀਆਂ ਉਹਨਾਂ ਨੂੰ ਹਰਬੀ ਜੀ।
ਠੀਕ ਹੈ। ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਖ ਕੇ ਆਪਣੀ ਮਰਜ਼ੀ ਨਾਲ ਖੜੇ, ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਹੀ ਆਪਣੀ ਚਵਾਈ ਕਰਕੇ ਖੜੋ ਜੀ।
ਹਾਂਜੀ।